ਲੈ ਵੀ ਦੋਸਤੋ, ਪੈਸਾ ਬਹੁਤ ਦੁਨੀਆ ਕੋਲੇ ਹੁੰਦਾ, ਪਰ ਪੈਸਾ ਸਹੀ ਥਾਂ ਤੇ ਲਾਉਣਾ, ਪੈਸਾ ਪੁੰਨਦਾਨ ਕਰਨਾ ਕੋਈ ਬਾਈ ਗੁਲਾਬ ਸਿੱਧੂ ਤੋਂ ਸਿੱਖੇ। ਅੱਜ ਬਾਈ ਗੁਲਾਬ ਸਿੱਧੂ ਪੰਜਾਬੀ ਗਾਇਕ ਦਾ ਜਨਮ ਦਿਨ ਸੀ, ਉਹਨੇ ਆਪਣਾ ਜਨਮ ਦਿਨ ਵੱਖਰੇ ਤਰੀਕੇ ਨਾਲ ਮਨਾਇਆ। ਕਿਵੇਂ ਮਨਾਇਆ? 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਕੇ ਆਪਣਾ ਜਨਮ ਦਿਨ ਮਨਾਇਆ। ਉਹਨੇ ਕੋਈ ਸੋਸੇਬਾਜ਼ੀ ਨਹੀਂ ਕੀਤੀ, ਕੇਕ ਮਲ ਕੇ ਮੂੰਹਾਂ ਤੇ ਹੈਪੀ ਬਰਥਡੇ ਕਹਿ ਕੇ ਇਹਨੇ ਇਹੋ ਜਿਹਾ ਕੁਝ ਨਹੀਂ ਕੀਤਾ। 11 ਜ਼ਰੂਰਤਮੰਦ ਭੈਣਾਂ ਦਾ ਵਿਆਹ ਕਰਕੇ ਉਹਨਾਂ ਨੂੰ ਜਿਹੜਾ ਵਿਆਹਾਂ ਦੇ ਵਿੱਚ ਸਾਰਾ ਸਮਾਨ ਮਿਲਦਾ ਹੁੰਦਾ, ਬਾਈ ਨੇ ਉਹ ਸਾਰਾ। ਬਾਕੀ ਹਰੇਕ ਦੀ ਚੁਆਇਸ ਹੁੰਦੀ ਆ, ਮੇਰੇ ਵਿਆਹ ਤੇ ਕੋਈ ਪੰਜਾਬੀ ਗਾਇਕ ਦਾ ਅਖਾੜਾ ਲੱਗੇ, ਤਾਂ ਬਾਈ ਗੁਲਾਬ ਸਿੱਧੂ ਨੇ ਉਹ ਵੀ ਕਸਰ ਪੂਰੀ ਕਰਤੀ। 20 ਪੰਜਾਬੀ ਗਾਇਕ ਬਾਈ ਗੁਲਾਬ ਸਿੱਧੂ, ਜਿੱਥੇ ਇਹਨਾਂ ਨੇ ਵਿਆਹ ਕੀਤਾ ਪਿੰਡ ਫਰਵਾਹੀ, ਉੱਥੇ ਪੰਜਾਬੀ ਇੰਡਸਟਰੀ ਦੇ 20 ਗਾਇਕ ਬਾਈ ਨੇ ਸੱਦੇ ਤੇ ਉਹਨਾਂ ਧੀਆਂ ਦੇ ਵਿਆਹ ਤੇ, 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਤੇ ਗਾਇਕਾਂ ਦਾ ਅਖਾੜਾ ਲਵਾਇਆ, ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਇਹੋ ਜਿਹਾ ਉਪਰਾਲਾ ਹਰੇਕ ਪੰਜਾਬੀ ਗਾਇਕ ਦਾ ਹੋਵੇ ਤਾਂ ਬਹੁਤ ਵਧੀਆ ਕਦਮ ਆ। ਵਿਸ਼ੇਸ਼ ਤੌਰ ਤੇ ਬਾਪੂ ਬਲਕੌਰ ਸਿੰਘ ਸਿੱਧੂ, ਸਿੱਧੂ ਦੇ ਪਿਤਾ ਜੀ, ਗੁਲਾਬ ਸਿੱਧੂ ਦੇ ਪਿਤਾ ਜੀ, ਅਨਮੋਲ ਕਵਾਤਰਾ, ਹੋਰ ਪੰਜਾਬੀ ਗਾਇਕ ਹੁੰਬ ਹੁੰਬਾ ਕੇ ਪਹੁੰਚੇ। ਤੁਸੀਂ ਇਹ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਕਰਕੇ ਬਾਈ ਗੁਲਾਬ ਸਿੱਧੂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਉਹ ਪਿਆਰਾ ਜਿਹਾ ਇੱਕ ਕਮੈਂਟ ਕਰ ਦੇਣ। ਬਾਕੀ ਪੰਜਾਬੀ ਸਿੰਗਰਾਂ ਦੇ ਨਾਲ ਨਾਲ ਹਾਸਿਆਂ ਦੇ ਬਾਦਸ਼ਾਹ ਭਾਨਾ ਭਗੌੜਾ ਤੇ ਭੂਟੋ ਨੇ ਵੀ ਹਾਜ਼ਰੀ ਲਗਵਾਈ। ਪੰਜਾਬੀ ਸਿੰਗਰ ਰੋਮੀ ਮਾਨ, ਬਾਕੀ ਸਿੰਗਰਾਂ ਦੀ ਤਾਂ ਗੱਲ ਹੀ ਛੱਡ ਦਿਓ, ਪੰਜਾਬ ਦੇ ਟੌਪ ਦੇ 20 ਸਿੰਗਰਾਂ ਨੇ ਹਾਜ਼ਰੀ ਲਵਾਈ। ਸਭ ਤੋਂ ਵੱਡਾ ਧੰਨਵਾਦ ਬਾਈ ਗੁਲਾਬ ਸਿੱਧੂ ਤੇ ਉਹਨਾਂ ਦੀ ਟੀਮ ਦਾ ਕਰਦੇ ਹਾਂ, ਜਿਨ੍ਹਾਂ ਨੇ ਨੇਕ ਉਪਰਾਲਾ ਕੀਤਾ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਾਪੂ ਬਲਕੌਰ ਸਿੰਘ ਸਿੱਧੂ, ਹੋਰ ਵੀ ਜਿਹੜੇ ਮਸ਼ਹੂਰ ਯੂਟਿਊਬਰ ਨੇ, ਉਹ ਵੀ ਇੱਥੇ ਹਾਜ਼ਰੀ ਲਗਵਾਈ। ਤੁਸੀਂ ਕਰਮਾ ਟੌਪਰ ਨੂੰ ਦੇਖ ਰਹੇ ਹੋ, ਕਰਮਾ ਟੌਪਰ ਨੇ ਵੀ ਹਾਜ਼ਰੀ ਲਗਵਾਈ। ਤੇ ਹੁਣ ਆਓ ਚੱਲਦੇ ਹਾਂ ਆਪਾਂ ਇੱਕ ਝਲਕ ਭਾਨਾ ਭਗੌੜਾ ਤੇ ਭੂਟੋ ਦੇ ਹਾਸੇ ਮਜ਼ਾਕ ਦੀ ਸੁਣ ਲੈਂਦੇ ਹਾਂ। ਇਸ ਤੋਂ ਬਾਅਦ ਆਪਾਂ ਬਾਗੀ ਨੇ ਜੋ ਉੱਥੇ ਰੰਗ ਬੰਨ੍ਹਿਆ, ਉਹਦਾ ਵੀ ਆਪਾਂ ਰੰਗ ਤੁਹਾਨੂੰ ਦਿਖਾਵਾਂਗੇ। ਵੀਡੀਓ ਵਿੱਚ ਜੁੜੇ ਰਹੋ।
ਨਾੜ ਤੇ ਨਾੜ ਚੜ੍ਹ ਗਈ ਵੇ, ਵੇ ਪਿੰਡ ਵਾਲਾ ਡਾਕਟਰ ਸੱਦ ਲੋ ਵੇ, ਨੀ ਮੈਂ ਮਰ ਜਾਣੀ, ਕੱਟਾ ਮੇਰੀ ਚੁੰਨੀ ਚੱਬ ਗਿਆ। ਅਸੀਂ ਤਾਂ ਲੜਾਈ ਤੋਂ ਸਟਾਰਟ ਹੁੰਨੇ ਆ ਸਵੇਰੇ ਪਿੰਡਾਂ ਵਾਲੇ।
ਵੇ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ।
ਹਾਂ।
ਬਰਨਾਲੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ।
ਸਾਡੇ ਪਿੰਡ ਵਾਲਿਆਂ ਨੂੰ ਮੈਂ ਤੈਨੂੰ ਦੱਸਿਆ ਕਿੱਥੇ ਵਿਚਾਰਿਆਂ ਨੂੰ ਵਿਹਲ ਹੁੰਦੀ ਹੈ।
ਹਾਂ।
ਠੀਕ ਹੈ ਨਾ? ਇਹ ਤਾਂ ਬੁੱਧਵਾਰ ਨੂੰ ਵੀ ਗਵਾਂਢਣ ਨੂੰ ਆਵਾਜ਼ ਮਾਰ ਕੇ ਪੁੱਛਦੀਆਂ।
ਕੀ?
ਕੁੜੇ ਗੁਰਦੇਵ ਕੁੜੇ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ। ਬੁੱਧਵਾਰ ਨੂੰ ਨਹਾਉਂਦੇ ਆ। ਵੈਸੇ ਹੁਣ ਤਾਂ ਨਹਾਉਂਦੇ ਆ, ਪਰ ਪਿਛਲੀ ਜ਼ਮਾਨੇ ਦੀ ਗੱਲ ਕਰਦਾ।
ਵੇ ਆਹ ਸਾਡੇ ਸ਼ਹਿਰਾਂ ਵਾਲੇ ਜਵਾਕ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ।
ਹਾਂ।
ਰਕਾਨੇ ਜੱਟ ਨੂੰ ਦਵੇ ਡਰਾਵੇ।
ਜੱਟ ਨੂੰ ਦਵੇ ਡਰਾਵੇ, ਓ ਜੱਟ ਨੂੰ ਦਵੇ ਡਰਾਵੇ, ਜੱਟ ਨੂੰ ਦਵੇ ਡਰਾਵੇ, ਓ ਜੱਟ ਨੂੰ ਦਵੇ ਡਰਾਵੇ।
ਆ ਚਾਚਾ ਤੇਰਾ ਡਾਕਟਰ ਰਕਾਨੇ ਜੱਟ ਨੂੰ ਦਵੇ ਡਰਾਵੇ।
ਜੱਟ ਨੂੰ ਦਵੇ ਡਰਾਵੇ, ਓ ਜੱਟ ਨੂੰ ਦਵੇ
ਨੀ ਤੇਰੇ ਨੂੰ ਖੁੱਲਾ ਸੱਦਾ ਹੱਥ ਗੱਭਰੂ ਨੂੰ ਪਾਵੇ।
ਹੱਥ ਗੱਭਰੂ ਨੂੰ ਪਾਵੇ, ਉਹ ਹੱਥ ਗੱਭਰੂ ਨੂੰ ਪਾਵੇ।
ਐ ਚਾਚਾ ਤੇਰਾ ਡਾਕਟਰ ਕਾਂਡ
ਜੱਟ ਨੂੰ ਦਵੇ ਡਰਾਵੇ।
ਭਾਈ ਤੇਰੇ ਨੂੰ ਖੁੱਲਾ ਸੱਦਾ ਹੱਥ ਗੱਭਰੂ ਨੂੰ ਪਾਵੇ।
ਹੱਥ ਗੱਭਰੂ ਨੂੰ ਪਾਵੇ, ਉਹ ਹੱਥ ਗੱਭਰੂ ਨੂੰ ਪਾਵੇ।
ਐ ਤੂੰ ਸੁੱਖ ਕੋਈ ਦੇਗ ਸੁੱਖ ਕੋਈ ਲਾਸ਼ ਲਾਸ਼ ਤੇ ਚਾੜੇ ਨੀ ਕਿੱਲਾ ਘੁੰਮਣ ਗਿਆ।
ਮੁੰਡਾਣਾ, ਦੇਗ ਮੁੰਡਾਣਾ।
ਓ ਤੇਰੇ ਪਿੰਡ ਦਵਾਲੇ ਨੀ ਕਿੱਲਾ ਤੇਰੇ ਪਿੰਡ ਦਵਾਲੇ ਨੀ ਕਿੱਲਾ।
ਘੁੰਮਣ ਗਿਆ,